ਸੋ ਇਸ ਵੇਲੇ ਅਸੀਂ ਖੜੇ ਹਾਂ ਸ਼ੰਭੂ ਬਾਰਡਰ ਦੇ ਉੱਤੇ। ਰਾਤ ਦੇ ਸਮੇਂ ਦਾ ਤੁਹਾਨੂੰ ਮੈਂ ਹਾਲਾਤ ਦਿਖਾਉਣ ਜਾ ਰਿਹਾ ਕਿਵੇਂ ਕਿਸਾਨ ਜਿਹੜੇ ਆ ਭਾਰੀ ਗਿਣਤੀ ਵਿੱਚ ਜਿਹੜੇ ਆ ਉਹਨਾਂ ਟਰਾਲੀਆਂ ਜਿਹੜੀਆਂ ਖੜੀਆਂ ਹੋਈਆਂ ਨੇ, ਕਿਉਂਕਿ ਇਹ ਕਿਸਾਨ ਜਿਹੜੇ ਆ ਆਪਣੇ ਹੱਕਾਂ ਨੂੰ ਲੈਣ ਦੇ ਲਈ ਜਿਹੜੀਆਂ ਆਪਣੀਆਂ ਰਹਿੰਦੀਆਂ 2020 ਦੇ 21 ਦੇ ਵਿੱਚ ਜਿਹੜੀਆਂ ਮੋਦੀ ਵੱਲੋਂ ਆਸ਼ਵਾਸਨ ਦੇ ਕੇ, ਮੰਗਾਂ ਦੇ ਕੇ ਇਹਨਾਂ ਨੂੰ ਹਟਾ ਦਿੱਤਾ ਗਿਆ ਸੀ, ਉੱਥੋਂ ਭਰੋਸਾ ਦੇ ਕੇ ਹਟਾ ਦਿੱਤਾ, ਪਰ ਉਹ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ। ਸੋ ਉਹਨਾਂ ਮੰਗਾਂ ਨੂੰ ਪੂਰਾ ਕਰਨ ਦੇ ਲਈ ਕਿਸਾਨ ਜਿਹੜੇ ਆ 3-4 ਰੋਜ਼ਾਂ ਤੋਂ ਜਿਹੜੇ ਇੱਥੇ ਰੋਜ਼ ਦੀ ਰੋਜ਼ ਭਾਰੀ ਗਿਣਤੀ ਵਿੱਚ ਪਹੁੰਚ ਰਹੇ ਨੇ। ਵੱਡਾ ਇਕੱਠ ਜਿਹੜਾ ਕਹਿ ਸਕਦੇ ਹਾਂ ਵੀ 7-8 ਕਿਲੋਮੀਟਰ ਤੱਕ ਜਿਹੜਾ ਆ ਸ਼ੰਭੂ ਬਾਰਡਰ ਤੋਂ ਲੈ ਕੇ ਰਾਜਪੁਰੇ ਤੱਕ ਜਿਹੜਾ ਇੱਥੇ ਪੂਰਾ ਟਰਾਲੀਆਂ ਦਾ ਜਾਮ ਲੱਗਾ ਹੋਇਆ ਆ। ਇਹਨਾਂ ਦੀਆਂ ਮੰਗਾਂ ਕਦੋਂ ਮੰਨ ਹੁੰਦੀਆਂ, ਕਿਵੇਂ ਮੰਨ ਹੁੰਦੀਆਂ, ਤੇ ਇਹਦਾ ਸਿਰਫ ਇੰਤਜ਼ਾਰ ਹੈ ਇਹਨਾਂ ਯੋਧਿਆਂ ਨੂੰ, ਇਹਨਾਂ ਕਿਸਾਨਾਂ ਨੂੰ, ਇਹ ਪੰਜਾਬੀਆਂ ਨੂੰ, ਕਿਉਂਕਿ ਬਹੁਤ ਗਿਣਤੀ ਦੇ ਵਿੱਚ ਆਪਣਾ 6-6 ਮਹੀਨੇ ਦਾ, ਸਾਲ ਦਾ ਲੰਗਰ ਲੈ ਕੇ, ਹਰ ਚੀਜ਼ ਤਰ੍ਹਾਂ ਦੀ ਵਸਤੂ, ਫਸਟ ਏਡ ਦੀਆਂ ਸਹੂਲਤਾਂ ਦੀ ਹਰ ਚੀਜ਼ ਜਿਹੜੀ ਉਹ ਲੈ ਕੇ ਇੱਥੇ ਪਹੁੰਚੇ ਹੋਏ ਨੇ। ਰਹਿਣ ਦੇ ਬੰਦੋਬਸਤ ਨੇ, ਪਾਣੀ ਦੇ ਟੈਂਕਰ ਵੀ ਨੇ, ਥਾਂ ਥਾਂ ਤੇ ਲੰਗਰ ਲੱਗੇ ਹੋਏ ਨੇ, ਐਂਬੂਲੈਂਸਾਂ ਵੀ ਖੜੀਆਂ ਨੇ, ਪੁਲਿਸ ਪ੍ਰਸ਼ਾਸਨ ਵੀ ਖੜਾ ਹੋਇਆ ਆ। ਸੋ ਹਰ ਪਾਸੇ ਜਿਹੜਾ ਕਿ ਇਹ ਕਿਸਾਨ ਆ ਡਟੇ ਹੋਏ ਨੇ, ਕਿਉਂ ਇਹ ਆਪਣੀਆਂ ਸਿਰਫ ਚਾਹੁੰਦੇ ਨੇ ਕਿ ਸਾਡੀਆਂ ਮੰਗਾਂ ਜਿਹੜੀਆਂ ਮੰਨ ਲਿੱਤੀਆਂ ਜਾਣ। ਜੇ ਮੰਨ ਲੈਂਦੇ ਨੇ ਤਾਂ ਇੱਥੋਂ ਵਾਪਸ ਪੰਜਾਬ ਚਲੇ ਜਾਣਗੇ। ਅਗਰ ਨਹੀਂ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਤਾਂ ਇਹਨਾਂ ਦਾ ਕੂਚ ਜਿਹੜਾ ਸਿੰਧੂ ਬਾਰਡਰ ਤੋਂ ਸਿੰਘੂ ਤੱਕ ਜਿਹੜਾ ਦਿੱਲੀ ਤੱਕ ਜਾਵੇਗਾ, ਕਿਉਂਕਿ ਦਿੱਲੀ ਜਾ ਕੇ ਇਹਨੇ ਪ੍ਰੋਟੈਸਟ ਕਰਨਗੇ ਔਰ ਸਰਕਾਰ ਤੋਂ ਆਪਣੀਆਂ ਮੰਗਾਂ ਮੰਗਾ ਕੇ ਹਟਣਗੇ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਲੇ ਕਿ ਕਿਵੇਂ ਤਸਵੀਰਾਂ, ਕਿਵੇਂ ਜਗ੍ਹਾ ਜਗ੍ਹਾ ਤੇ ਥਾਂ ਤੇ ਲੰਗਰ ਲੱਗੇ ਹੋਏ ਨੇ ਕੋਈ, ਕਿਉਂਕਿ ਗੁਰੂ ਦਾ ਲੰਗਰ ਜਿਹੜਾ ਅਟੁੱਟ ਲੰਗਰ ਹੈ, ਇਹ ਹਮੇਸ਼ਾ ਵਰਤਾਇਆ ਜਾ ਰਿਹਾ ਇੱਥੇ ਸਦਾ। ਜਦੋਂ ਤੋਂ ਲੰਗਰ ਇੱਥੇ ਇਹ ਜਿਹੜੇ ਆ ਕਿਸਾਨ ਆਏ ਨੇ, ਉਦੋਂ ਤੋਂ ਪੂਰੀ ਵਿਵਸਥਾ ਦੇ ਨਾਲ ਆਏ ਹੋਏ ਨੇ ਔਰ ਇਹਨਾਂ ਦੇ ਵਿੱਚ ਇੱਕੋ ਹੀ ਇੱਕ ਹੈ ਕਿ ਜੋ ਸਾਡੇ ਹੱਕ ਨੇ ਉਹ ਸਾਨੂੰ ਦਿੱਤੇ ਜਾਣ, ਅਸੀਂ ਉਹ ਹੱਕ ਲੈ ਕੇ ਜਾਵਾਂਗੇ। ਸੋ ਲੰਬੀ ਜਿਹੜੀਆਂ ਕਤਾਰ ਜਿਹੜੀ ਆ ਟਰਾਲੀਆਂ ਦੀ, ਟਰੈਕਟਰਾਂ ਦੀ, ਹੋਰ ਵਹੀਕਲ ਜਿਹੜੇ ਆ ਉਹ ਇੱਥੇ ਲੱਗੇ ਹੋਏ ਨੇ। ਸੋ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਰਾਤ ਦੇ ਸਮੇਂ ਦੀਆਂ ਤਸਵੀਰਾਂ।